ਜੈ ਮਾਂ ਸੋਸ਼ਲ ਕਲੱਬ ਵੱਲੋਂ ਕਰਵਾਇਆ ਗਿਆ ਤੇਰਵਾਂ ਸਲਾਨਾ ਭੰਡਾਰਾ ਅਤੇ ਜਗਰਾਤਾ। ਦੱਸ ਦਈਏ ਕਿ ਜੈ ਮਾਂ ਸੋਸ਼ਲ ਕਲੱਬ ਜੁਗਿਆਲ ਵੱਲੋਂ ਤੇਰਵਾਂ ਸਲਾਨਾ ਜਗਰਾਤਾ ਅਤੇ ਭੰਡਾਰਾ ਪ੍ਰਧਾਨ ਅਜਿੰਦਰ ਸਿੰਘ ਸੈਣੀ ਦੀ ਦੇਖਰੇਖ ਵਿੱਚ ਸ਼ਾਹਪੁਰ ਕੰਡੀ ਟਾਊਨਸ਼ਿਪ ਦੀ ਗੋਲ ਮਾਰਕੀਟ ਵਿਖੇ ਕਰਵਾਇਆ ਗਿਆ। ਇਸ ਮੌਕੇ ਜਗਰਾਤੇ ਵਿੱਚ ਜੁਗਿਆਲ ਮਾਰਕੀਟ ਕਮੇਟੀ ਦੇ ਪ੍ਰਧਾਨ ਪਵਨ ਕੁਮਾਰ ਰਿਸ਼ੂ ਅਤੇ ਪੰਮੀ ਪਠਾਣੀਆਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਜਾਗਰਨ ਵਿੱਚ ਅਜੇ ਮਾਹੀ ਉਨਾਨ, ਹਿਮਾਚਲ ਪ੍ਰਦੇਸ਼ ਵਾਲੇ ਵੱਲੋਂ ਮਾਤਾ ਰਾਣੀ ਦਾ ਗੁਣਗਾਨ ਕਰਕੇ ਆਏ ਹੋਏ ਲੋਕਾਂ ਦਾ ਮਨ ਮੋਹਿਆ ਅਤੇ ਸਮਾਂ ਬੰਨਿਆ। ਇਸ ਮੌਕੇ ਜੈ ਮਾਂ ਸੋਸ਼ਲ ਕਲੱਬ ਦੇ ਮੈਂਬਰਾਂ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਨੂੰ ਚੁੰਨੀ ਅਤੇ ਸਿਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਗਰਾਤੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਸਟਾਲ ਲਗਾ ਕੇ ਸੇਵਾ ਕੀਤੀ ਗਈ। ਇਸ ਮੌਕੇ ਜਗਰਾਤੇ ਵਿੱਚ ਰਕੇਸ਼ ਕੁਮਾਰ, ਉਮੇਸ਼ ਹੈਪੀ, ਅਸ਼ਵਨੀ ਸ਼ਰਮਾ, ਸੁਰਿੰਦਰ ਮਨਹਾਸ ਬਿੱਟੂ, ਗੁਰਨਾਮ ਸੈਣੀ, ਅਨੁਜ ਸ਼ਰਮਾ, ਦੀਪੂ, ਚੀਕੂ ਅਤੇ ਸਮੂਹ ਮੈਂਬਰ ਮੌਜੂਦ ਰਹੇ।
ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਹੀ ਜੈ ਮਾਤਾ ਦੀ ਮੇਰੀ ਤਰਫੋਂ। ਤੇ ਮੇਰਾ ਨਾਮ ਅਜੇ ਮਾਹੀ ਹੈ ਜੀ, ਮੈਂ ਊਨਾ ਸਾਹਿਬ ਤੋਂ ਆਇਆ, ਹਿਮਾਚਲ ਤੋਂ। ਤੇ ਅੱਜ ਗੋਲਡ ਮਾਰਕੀਟ ਦੇ ਵਿੱਚ ਆਪਾਂ ਨੂੰ ਦੂਸਰੀ ਵਾਰ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਤੇ ਵੈਸੇ ਆਪਾਂ ਕਿਲੇ ਵਾਲੀ ਮਾਤਾ ਜੀ ਦੇ ਦਰਬਾਰ ਤੇ ਵੀ ਹਾਜ਼ਰੀ ਲਗਾ ਕੇ ਗਏ ਹਾਂ। ਸਾਡੀ ਇਸ ਨਗਰ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਤੀਸਰੀ ਵਾਰ ਹਾਜ਼ਰੀ ਹੋ ਰਹੀ ਹੈ। ਸੋ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਪ੍ਰਬੰਧਕ ਵੀਰਾਂ ਦੇ ਔਰ ਮਾਂ ਰਾਣੀ ਦੇ, ਜਿਨ੍ਹਾਂ ਕਰਕੇ ਸਾਨੂੰ ਇੱਥੇ ਇਸ ਜਾਗਰਣ ਦੇ ਵਿੱਚ ਹਾਜ਼ਰੀ ਲਗਾਉਣ ਦਾ ਮੌਕਾ ਮਿਲ ਰਿਹਾ। ਮੇਰਾ ਇੱਥੇ ਵੀ ਤੇ ਹਰ ਵੇਲੇ ਆਪਾਂ ਸਟੇਜ ਤੇ ਵੀ ਔਰ ਵੈਸੇ ਵੀ ਇੱਕੋ ਹੀ ਗੱਲ ਕਹਿ ਰਹੇ ਹਾਂ ਕਿ ਨਸ਼ਿਆਂ ਨੂੰ ਛੱਡ ਕੇ ਮਾਂ ਰਾਣੀ ਦੇ ਨਾਮ ਦਾ ਨਸ਼ਾ ਕਰੋ। ਇਹ ਦੁਨੀਆ ਵਾਲਾ ਨਸ਼ਾ ਤੇ ਅੱਜ ਕਰੋਗੇ, ਕੱਲ ਨੂੰ ਉਤਰ ਜਾਏਗਾ, ਫਿਰ ਲੱਭਦੇ ਫਿਰੋਗੇ, ਪਰ ਜੋ ਮਾਂ ਰਾਣੀ ਦਾ ਨਸ਼ਾ ਹੈ, ਜਿਹਨੂੰ ਚੜ ਗਿਆ, ਉਹ ਫਿਰ ਕਦੇ ਨਹੀਂ ਉਤਰਦਾ। ਸੋ ਇਸ ਕਰਕੇ ਮਾਂ-ਬਾਪ ਦੀ ਕਦਰ ਕਰੋ ਤੇ ਨਸ਼ਿਆਂ ਤੋਂ ਦੂਰ ਹੋ ਕੇ ਮਾਂ ਰਾਣੀ ਦੇ ਨਾਮ ਦਾ ਜਾਪ ਕਰੋ। ਮਾਂ ਰਾਣੀ ਦੇ ਨਸ਼ੇ ਦੇ ਵਿੱਚ ਜਿਸ ਵੇਲੇ ਤੁਸੀਂ ਪੈ ਗਏ, ਮਾਂ ਰਾਣੀ ਦੇ ਨਾਮ ਦਾ ਨਸ਼ਾ, ਮਾਂ ਰਾਣੀ ਦੇ ਨਾਮ ਦੀ ਖੁਮਾਰੀ ਜਦੋਂ ਤੁਹਾਨੂੰ ਚੜ ਗਈ, ਤੇ ਦੁਨੀਆ ਵਾਲੇ ਨਸ਼ੇ ਹਰ ਇੱਕ ਫਿੱਕਾ ਲੱਗੂਗਾ ਤੇ ਜ਼ਿੰਦਗੀ ਦਾ ਵੱਖਰਾ ਹੀ ਆਨੰਦ ਹੋਏਗਾ। ਮੈਂ ਵੀ ਇਹੀ ਸੰਦੇਸ਼ ਆ ਤੇ ਸਟੇਜ ਦੇ ਉੱਤੇ ਵੀ ਔਰ ਵੈਸੇ ਵੀ ਆਪਾਂ ਹਰ ਜਗ੍ਹਾ ਇਹੀ ਸੰਦੇਸ਼ ਦਿੰਦੇ ਆ ਜੀ ਕਿ ਨਸ਼ਿਆਂ ਨੂੰ ਛੱਡੋ ਤੇ ਮਾਂ ਰਾਣੀ ਦੇ ਨਾਮ ਦੇ ਨਾਲ ਜੁੜੋ। ਮੇਰਾ ਇਹੀ ਹੈ ਸਾਰਿਆਂ ਨੂੰ ਬੇਨਤੀ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਮਾਂ ਰਾਣੀ ਜੀ ਦੀ ਜੋਤ ਜਗਾਓ। ਜਿੱਦਾਂ ਸਾਡੇ ਪੁਰਾਣੇ ਬਜ਼ੁਰਗ, ਪੁਰਾਣੇ ਸਿਆਣੇ ਜੋਤ ਜਗਾਉਂਦੇ ਸੀ, ਉਦਾਂ ਹੀ ਮਾਂ ਰਾਣੀ ਜੀ ਦੀ ਜੋਤ ਜਗਾਓ ਤੇ ਮਾਂ ਰਾਣੀ ਨੂੰ ਮਨਾਓ ਤੇ ਘਰ ਘਰ ਦੇ ਵਿੱਚ ਹਮੇਸ਼ਾ ਹੀ ਬਰਕਤਾਂ ਰਹਿਣ, ਖੁਸ਼ੀਆਂ ਰਹਿਣ ਤੇ ਮਾਂ ਰਾਣੀ ਕਿਰਪਾ ਬਣਾਈ ਰੱਖੇ।